ਹਾਂਜੀ, ਆਹ ਵੀਡੀਓ ਤੁਸੀਂ ਦੇਖੇ ਬਿਨਾਂ ਨਹੀਂ ਰਹਿ ਸਕਦੇ। ਆਹ ਵੀਡੀਓ ਬਣਾਉਣ ਵਾਲੇ ਨੂੰ 21 ਤੋਪਾਂ ਦੀ ਸਲਾਮੀ ਆ ਯਾਰ, ਬਹੁਤ ਕਮਾਲ ਦੀ ਵੀਡੀਓ ਤਿਆਰ ਕਰੀ ਆ। ਬਾਈ ਨਕਸ਼ਾ ਤਿਆਰ ਕਰ ਰਿਹਾ ਇੱਕ, ਤੇ ਵੀਡੀਓ ਤੁਸੀਂ ਅਖੀਰ ਤੱਕ ਦੇਖਿਓ ਜੇ, ਕਿੰਨੀ ਕੰਮ ਦੀ ਚੀਜ਼ ਤਿਆਰ ਕਰੇਗਾ। ਤੁਹਾਨੂੰ ਪੂਰਾ ਜਿਹੜਾ ਨਕਸ਼ਾ ਹੈ ਉਹ ਤੁਸੀਂ ਖੁਦ ਦੇਖਿਓ ਜੇ, ਕਿੱਡੀ ਘੈਂਟ ਜਿਹੜੀ ਚੀਜ਼ ਤਿਆਰ ਕਰ ਦੇਗਾ। ਤੇ ਦਰਅਸਲ ਇਹ ਇੱਕ ਕੋਠੀ ਦਾ ਨਕਸ਼ਾ ਤਿਆਰ ਕਰ ਰਿਹਾ ਹੁੰਦਾ ਤੇ ਉਸ ਦਾ ਇੱਕ ਜਿਹੜੀ ਡੈਮੋ ਹੁੰਦੀ ਹੈ, ਜਿਹੜਾ ਉਹ ਬਣਾ ਕੇ ਦਿੰਦਾ ਕਿ ਸੇਮ ਟੂ ਸੇਮ ਇਸ ਤਰ੍ਹਾਂ ਦੀ ਵੱਡੀ ਕੋਠੀ ਤਿਆਰ ਕਰਨੀ ਹੁੰਦੀ ਹੈ। ਤੇ ਦੇਖੋ ਤੁਸੀਂ, ਜਦੋਂ ਇਹ ਬਾਕਮਾਲ ਬੜੀ ਘੈਂਟ ਚੀਜ਼ ਤਿਆਰ ਕਰੇਗਾ, ਤਾਂ ਦੇਖੋ ਟਾਇਲ ਦਾ ਵੀ ਡਿਜ਼ਾਈਨ ਵਗੈਰਾ ਸਾਰਾ ਕੁਝ ਸੈੱਟ ਕਰ ਰਿਹਾ। ਦੇਖੋ ਜੀ, ਦੇਖੋ ਪੂਰੀ ਕਲਰ ਕਰ ਰਿਹਾ ਉਸ ਨੂੰ, ਕੋਠੀ ਦਾ ਪੂਰਾ ਡਿਜ਼ਾਈਨ ਜਿਹੜਾ ਉਸ ਨੂੰ ਕਿਸ ਤਰ੍ਹਾਂ ਪੌੜੀ ਲੱਗਣੀ ਹੈ, ਕਿੱਦਾਂ ਲੈਂਟਰ ਪੈਣਾ, ਉਸ ਦੇ ਉੱਪਰ ਕਿੰਨਾ ਸਰੀਆ ਪੈਣਾ, ਉਹ ਸਾਰਾ ਕੁਝ ਇਹ ਡਿਜ਼ਾਈਨ ਦੇ ਵਿੱਚ ਦੇਖੋ ਬਿਲਕੁਲ ਪ੍ਰੋਪਰ ਉਸ ਦਾ ਨਕਸ਼ਾ ਤਿਆਰ ਕਰ ਰਿਹਾ। ਦੇਖੋ ਪੂਰਾ ਉਸ ਨੂੰ ਪੈਮਾਇਸ਼ ਦੇ ਨਾਲ ਕਰਕੇ ਦੇਖੋ ਗੁਣੀਏ ਦੇ ਵਿੱਚ ਪੂਰਾ ਬਣਾ ਰਿਹਾ। ਦੇਖੋ, ਵਾਹ ਜੀ ਵਾਹ, ਕਿਆ ਕਮਾਲ ਦੀ ਚੀਜ਼ ਤਿਆਰ ਕਰ ਰਿਹਾ। ਤੁਸੀਂ ਵੀਡੀਓ ਅਖੀਰ ਤੱਕ ਦੇਖਿਓ ਜੇ। ਬਾਈ ਐਂਡ ਦੇ ਵਿੱਚ ਪੂਰਾ ਸਵਿਮਿੰਗ ਪੂਲ ਕੋਠੀ ਦਾ ਕਿਵੇਂ ਬਣਾਉਣਾ ਹੈ ਬਾਹਰ, ਸਾਰਾ ਕੁਝ ਦੇਖੋ। ਟਾਇਲ ਦੀ ਦੇਖੋ ਕਿੱਡੀ ਵਧੀਆ ਸਜਾਵਟ ਕੀਤੀ ਹੈ। ਤੇ ਦੇਖੋ ਪੂਰੀ ਟਾਇਲ ਜਿਹੜੀ ਸਜਾਵਟ ਕਰਕੇ ਲਾਤੀ, ਉਸ ਤੋਂ ਬਾਅਦ ਛੱਤ ਦੀ ਜਿਹੜੀ ਡਾਊਨ ਸੀਲਿੰਗ ਕਰਕੇ, ਉਸ ਤੋਂ ਬਾਅਦ ਦੇਖੋ ਜਿਹੜਾ ਉੱਪਰ ਸਰੀਆ ਪਾਇਆ ਤੇ ਉਸ ਤੋਂ ਬਾਅਦ ਲੈਂਟਰ ਪਾ ਕੇ ਦੇਖੋ ਪੂਰਾ ਨਕਸ਼ਾ ਤਿਆਰ ਕਰੇਗਾ। ਅਖੀਰ ਤੱਕ ਦੇਖਿਓ ਜੀ ਵੀਡੀਓ ਨੂੰ, ਕਿੱਡੀ ਘੈਂਟ ਵੀਡੀਓ ਤਿਆਰ ਕਰੇਗਾ ਤੇ ਕਿੱਡਾ ਘੈਂਟ ਨਕਸ਼ਾ ਇਹ ਤਿਆਰ ਕਰੇਗਾ। ਆਹ ਦੇਖੋ ਜੀ, ਕੋਠੀ ਦੇ ਉੱਤੇ ਜਿਹੜਾ ਆਪਾਂ ਦੇਖਦੇ ਹਾਂ ਕਿ ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਬਣਿਆ ਹੁੰਦਾ ਢਲਾਣ ਵਾਲਾ ਲੈਂਟਰ, ਕਿ ਬਰਫ਼ ਵਾਲਾ ਏਰੀਆ ਹੁੰਦਾ ਕਿ ਬਰਫ਼ ਪੈਂਦੀ ਹੈ ਉੱਪਰ, ਉਸ ਤਰ੍ਹਾਂ ਦਾ ਦੇਖੋ ਕਿੱਡਾ ਘੈਂਟ ਨਕਸ਼ਾ ਤਿਆਰ ਕਰਿਆ ਇਸਨੇ। ਤਾਂ ਪੂਰੀ ਵੀਡੀਓ ਦੇਖਿਓ ਜੇ, ਬਾਹਲੀ ਕਮਾਲ ਦੀ ਚੀਜ਼ ਤਿਆਰ ਕਰੇਗਾ ਇਹ। ਤਾਂ ਦੇਖੋ ਬਈ, ਕੋਰਾਂ ਵੀ ਪੂਰੀਆਂ ਸੈੱਟ ਕਰਕੇ ਬਣਾਈ ਜਾਂਦਾ। ਤੇ ਆਹ ਦੇਖੋ, ਕਮਾਲ ਦੀ ਚੀਜ਼ ਤਿਆਰ ਕਰ ਰਿਹਾ। ਦੇਖਦੇ ਜਾਇਓ ਜੇ ਐਂਡ ਤੱਕ। ਜੇ ਤੁਹਾਨੂੰ ਵੀਡੀਓ ਵਧੀਆ ਨਾ ਲੱਗੇ, ਤੁਸੀਂ ਫਿਰ ਜੋ ਵੀ ਮਰਜ਼ੀ ਕਮੈਂਟ ਦੇ ਵਿੱਚ ਆਪਣਾ ਕਮੈਂਟ ਕਰ ਸਕਦੇ ਹੋ, ਪਰ ਦੇਖੋ ਬਹੁਤ ਵਧੀਆ ਚੀਜ਼ ਤਿਆਰ ਕਰੇਗਾ, ਬਾਕਮਾਲ ਚੀਜ਼ ਤਿਆਰ ਕਰੇਗਾ। ਤੁਸੀਂ ਖੁਦ ਕਹੋਗੇ ਕਿ ਬਹੁਤ ਵਧੀਆ ਚੀਜ਼ ਹੈ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰੋਗੇ, ਕਿਉਂਕਿ ਮਿਹਨਤਕਸ਼ ਬੰਦਾ ਕਿਤੇ ਵੀ ਭੁੱਖਾ ਨਹੀਂ ਰਹਿ ਸਕਦਾ। ਆਹ ਦੇਖੋ, ਜਿਸ ਬੰਦੇ ਦੇ ਹੱਥ ਦੇ ਵਿੱਚ ਕਲਾਕਾਰੀ ਆ, ਉਹ ਕਿਸੇ ਵੀ ਦੇਸ਼ ਦੇ ਵਿੱਚ ਭੁੱਖਾ ਨਹੀਂ ਰਹਿ ਸਕਦਾ, ਚਾਹੇ ਉਹ ਭਾਰਤ ਹੈ, ਚਾਹੇ ਉਹ ਕਿਸੇ ਵਿਦੇਸ਼ ਦੇ ਵਿੱਚ ਵੀ ਹੈ। ਤਾਂ ਦੇਖੋ, ਇਹ ਬੰਦੇ ਦੀ ਕਲਾਕਾਰੀ ਹੈ, ਇਸ ਦੇ ਬੰਦੇ ਦੇ ਹੱਥ ਵਿੱਚ ਗੁਣ ਹੈ। ਆਹ ਦੇਖੋ ਜੀ, ਕਿੱਡੀ ਕਮਾਲ ਦੀ ਚੀਜ਼ ਤਿਆਰ ਕਰੇਗਾ। ਦੇਖੋ ਪੂਰੀ ਬਿਜਲੀ ਦੀ ਫਿਟਿੰਗ ਤੇ ਬਾਥਰੂਮਾਂ ਦੀ ਸੈਟਿੰਗ, ਦੀਵਾਰਾਂ, ਵਿੰਡੋ, ਫਰਨੀਚਰ ਦਾ ਸਾਰਾ ਕੰਮ ਇਹ ਦੇਖੋ ਇਸ ਛੋਟੇ ਜਿਹੇ ਨਕਸ਼ੇ ਦੇ ਵਿੱਚ ਤਿਆਰ ਕਰਕੇ ਦਿਖਾਏਗਾ ਕਿ ਕਿਸ ਤਰ੍ਹਾਂ ਦਾ ਡਿਜ਼ਾਈਨ ਅੰਦਰ ਕੋਠੀ ਦੇ ਵਿੱਚ ਤਿਆਰ ਹੋਏਗਾ, ਬਾਹਰ ਤਿਆਰ ਹੋਏਗਾ। ਦੇਖੋ ਕਿੱਡਾ ਕਮਾਲ ਦਾ ਨਕਸ਼ਾ ਤਿਆਰ ਕਰ ਰਿਹਾ। ਤੇ ਵਾਹ ਜੀ ਵਾਹ, ਦੇਖੋ ਜੀ, ਬਾਹਰ ਜਿਹੜਾ ਆਪਣਾ ਵਿਹੜਾ ਹੈ, ਉਹਦੇ ਵਿੱਚ ਵੀ ਦੇਖੋ ਲਾਲ ਰੰਗ ਦੀ ਟਾਇਲ ਲਾ ਰਿਹਾ ਹੈ। ਤੇ ਪੂਰੀ ਜਿਹੜੀ ਆਹ ਦੇਖੋ ਬਾਹਰ ਜਿਹੜਾ ਸਵਿਮਿੰਗ ਪੂਲ ਬਣਾਏਗਾ ਨਾ ਜਿਹੜਾ, ਉਹ ਵੀ ਬਾਹਲਾ ਕਮਾਲ ਦੀ ਚੀਜ਼ ਬਣਾਏਗਾ। ਤਾਂ ਦੇਖਦੇ ਜਾਇਓ ਵੀਡੀਓ, ਕਿੱਡੀ ਘੈਂਟ ਵੀਡੀਓ ਹੈ, ਤੁਸੀਂ ਸ਼ੇਅਰ ਜ਼ਰੂਰ ਕਰਿਓ ਜੀ। ਆਹ ਦੇਖੋ ਪੂਰਾ ਪਾਣੀ ਦਾ ਸਿਸਟਮ ਜਿਹੜਾ ਉਸ ਦੇ ਵਿੱਚੋਂ ਬਾਹਰ ਕੱਢਣਾ ਹੈ। ਪੂਰੀ ਬੰਦੇ ਨੂੰ 21 ਤੋਪਾਂ ਦੀ ਸਲਾਮੀ ਹੈ ਯਾਰ, ਬਹੁਤ ਵਧੀਆ ਕੰਮ। ਦੇਖੋ ਕਿੱਡੀ ਘੈਂਟ ਚੀਜ਼ ਨਕਸ਼ਾ ਤਿਆਰ ਕਰੇਗਾ। ਦੇਖੋ ਜੀ, ਪੂਰਾ ਜਿਹੜਾ ਦੇਖੋ, ਪੂਰਾ ਘੈਂਟ ਚੀਜ਼ ਤਿਆਰ ਕਰਤੀ ਬੰਦੇ ਨੇ। ਵਾਹ ਜੀ ਵਾਹ, ਕਿਆ ਚੀਜ਼ ਤਿਆਰ ਕੀਤੀ ਆ। ਦੇਖੋ ਬਈ, ਸਵਿਮਿੰਗ ਪੂਲ ਕਰਤਾ ਬੰਦੇ ਨੇ ਤਿਆਰ। ਤੇ ਪੂਰੀ ਵੀਡੀਓ ਦੇਖਿਓ, ਤੁਹਾਨੂੰ ਅਖੀਰ ਦੇ ਵਿੱਚ ਤੁਸੀਂ ਖੁਦ ਕਹੋਗੇ ਕਿ ਬਹੁਤ ਵਧੀਆ ਵੀਡੀਓ ਹੈ ਤੇ ਬਹੁਤ ਵਧੀਆ ਬਾਈ ਨੇ ਕੰਮ ਕਰਿਆ। ਆਹ ਦੇਖੋ, ਪੂਰਾ ਸਿਸਟਮ ਲਾਇਆ ਪਾਣੀ ਛੱਡਣ ਦਾ, ਕਿਵੇਂ ਪਾਣੀ ਵਿੱਚੋਂ ਬਾਹਰ ਕੱਢਣਾ ਹੈ। ਆਹ ਦੇਖੋ, ਪੂਰਾ ਬਿਜਲੀ ਦਾ ਪੂਰਾ ਫਿਟਿੰਗ ਕੀਤੀ ਹੈ। ਬੰਦੇ ਦੀ ਮਿਹਨਤ ਨੂੰ ਸਲਾਮ ਹੈ, ਮਿਹਨਤ ਬਹੁਤ ਵਧੀਆ ਕਰ ਰਿਹਾ ਤੇ ਤੁਸੀਂ ਮਿਹਨਤ ਨੂੰ ਸ਼ੇਅਰ ਵੀ ਜ਼ਰੂਰ ਕਰੋਗੇ। ਆਹ ਦੇਖੋ, ਪੂਰਾ ਸਵਿਮਿੰਗ ਪੂਲ ਬਣਾ ਕੇ ਵਿੱਚ ਮੱਛੀਆਂ ਛੱਡ ਕੇ, ਉਸ ਤੋਂ ਬਾਅਦ ਦੇਖੋ ਕਿਵੇਂ ਉਹਨਾਂ ਦੇ ਵਿੱਚ ਪਾਣੀ ਛੱਡਿਆ, ਦੇਖੋ ਕਿਵੇਂ ਐਂਟਰੀ ਬਣਾਉਣੀ ਹੈ, ਪੂਰਾ ਘੈਂਟ ਚੀਜ਼ ਤਿਆਰ ਕੀਤੀ ਹੈ ਬਾਈ ਨੇ। ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏ, ਬੰਦੇ ਦੀ ਮਿਹਨਤ ਨੂੰ ਸਲਾਮ ਹੈ, ਮਿਹਨਤਕਸ਼ ਲੋਕਾਂ ਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੇ, ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ।